ਤੇ lohri ਤੇ ਪਤੰਗਬਾਜ਼ੀ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਤੇ ਪਤੰਗਬਾਜ਼ਾਂ ਦੇ ਸ਼ੌਂਕ ਨੂੰ ਵੇਖਦਿਆਂ ਹੋਇਆਂ ਜਿਹੜਾ ਕਿ ਹੁਣ ਤੋਂ ਹੀ ludhiana ਦੇ ਦਰੇਸੀ ਗਰਾਊਂਡ ਦੇ ਵਿੱਚ ਡੋਰਾ ਬਣਾਉਣ ਦਾ ਕੰਮ ਸ਼ੁਰੂ ਹੋ ਚੁੱਕਿਆ। ਅਸੀਂ ਪਹੁੰਚੇ ਹਾਂ ਦਰੇਸੀ ਮੈਦਾਨ ਦੇ ਵਿੱਚ। ਇਹ 60 ਸਾਲ ਪੁਰਾਣੀ ਦੁਕਾਨ ਹੈਗੀ ਹੈ ਜਿੱਥੇ ਕਿ ਇਹ ਡੋਰਾ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਤੇ ਇਸ ਦੁਕਾਨ ਦੇ ਮਾਲਕ ਨੇ ਸੁਰਿੰਦਰ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਜਿਹੜੇ ਚਰਚੇ ਕਾਫੀ ਦੂਰ ਦੂਰ ਤੱਕ ਨੇ।
ਦੇਖੋ ਜੀ, ਸਾਡੀ ਇਹ ਡੋਰ ਹੈ ਨਾ, ਸਾਡੇ 12 ਮਹੀਨੇ ਦੁਕਾਨ ਵਿਕਦੀ ਹੈ।
ਜੀ।
ਸਾਡੇ ਕੋਲ ਹਰ ਤਰ੍ਹਾਂ ਦਾ ਗਾਹਕ ਆਉਂਦਾ, ਜਿੰਨਾ ਪਿੰਡ ਹੈ, ਯਾਨੀ ਕਿ ਹਿੰਦੁਸਤਾਨ ਤੋਂ ਹਰ ਸ਼ਹਿਰ ਦਾ ਗਾਹਕ ਆਉਂਦਾ, ਗੁਰਦਾਸਪੁਰ, ਜੰਮੂ, ਯਾਨੀ ਗਰਮੀਆਂ ਦਿੱਲੀ ਦਾ ਗਾਹਕ ਬੜਾ ਆਉਂਦਾ ਸਾਡੇ ਕੋਲ।
ਜੀ।
ਦਿੱਲੀ ਦਾ, ਬੰਬੇ ਦਾ। ਯਾਨੀ ਸਾਡੀ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਹੈ, ਅਸੀਂ ਕਦੇ ਅੱਜ ਤੱਕ ਚਰਖੜੀ ਡੋਰ ਨਹੀਂ ਘੱਟ ਪਾਈ।
ਜੀ।
ਤੇ ਦੂਜਾ ਡੁਪਲੀਕੇਟ ਡੋਰ ਨਹੀਂ ਵੇਚੀ। ਸਾਡੀ ਡੋਰ ਜਿਸੇ ਵੀ ਦੁਕਾਨ ਤੋਂ, ਕਿਸੇ ਦੁਕਾਨ ਤੇ ਬਾਹਰ ਨਹੀਂ ਮਿਲਦੀ, ਉਹ ਸਿਰਫ ਸਾਡੀ ਦੁਕਾਨ ਤੇ ਹੀ ਮਿਲਦੀ ਹੈ।
ਕਿ ਹਿੰਦੁਸਤਾਨ ਦੇ ਵੱਖੋ-ਵੱਖ ਜਿਹੜੇ ਕਿ ਰਾਜ ਨੇ, ਉੱਥੋਂ ਜਿਹੜੇ ਲੋਕ ਨੇ ਇੱਥੇ China Door ਨੂੰ ਜਿਹੜਾ ਕਿ ਨਕਾਰ ਚੁੱਕੇ ਨੇ ਅਤੇ ਹੁਣ ਰਵਾਇਤੀ ਜਿਹੜੀ ਕਿ ਧਾਗੇ ਦੀ ਸੂਤੀ ਹੋਈ ਡੋਰ ਹੈ, ਉਸ ਦੀ ਮੰਗ ਕਾਫੀ ਤੇਜ਼ ਹੋਈ ਹੈ। ਡਿਮਾਂਡ ਦੇ ਉੱਪਰ ਕੋਈ ਸਪੈਸ਼ਲ ਡੋਰ ਵੀ ਤਿਆਰ ਕਰਕੇ ਦਿੱਤੀ ਜਾਂਦੀ
ਹਾਂਜੀ, ਸਪੈਸ਼ਲ ਵੀ ਤਿਆਰ ਕਰਕੇ ਦਿੰਦੇ ਹਾਂ। ਉਹ ਆਪਣੇ ਗੋਲਡ ਦਾ ਧਾਗਾ ਹੁੰਦਾ ਵਰਧਮਾਨ ਦਾ, ਉਹ ਕੱਚਾ ਧਾਗਾ ਆਪਣਾ 300 ਰੁਪਏ ਦਾ ਇੱਕ ਨਰਾ 900 ਮੀਟਰ ਦਾ ਆਉਂਦਾ ਤੇ 200 ਰੁਪਏ ਉਹਦੀ ਸਤਾਈ ਹੈ, ਉਹਦੀ ਸਪੈਸ਼ਲ ਤਿਆਰ ਕਰਕੇ ਦਿੰਦੇ ਹਾਂ।
ਕੀ ਕਹਿਣਾ?
ਗਾਹਕ ਆਉਂਦੇ ਆ ਸਾਡੇ ਸਪੈਸ਼ਲ ਤਿਆਰ ਕਰ ਆਰਡਰ ਦੇ ਜਾਂਦੇ ਆ ਸਾਨੂੰ ਕਿ ਸਾਡੇ ਇੰਨੇ ਦਾ ਡੋਰ ਚਰਾੜੀਆਂ ਬਣਾ ਕੇ ਦੇ ਦਿਓ।
ਸੋ ਕਾਫੀ ਜਿਹੜਾ ਕਿ ਜ਼ੋਰ ਲਗਾ ਕੇ ਇਸ ਨੂੰ ਤੋੜਨਾ ਪੈ ਰਿਹਾ। ਦੇਖ ਸਕਦੇ ਹੋ ਜਿਹੜਾ ਕਿ ਇਹ ਤੁਹਾਨੂੰ ਦਿਖਾ ਰਿਹਾ ਕਿੰਨੀ ਚੰਗੀ ਕੁਆਲਿਟੀ ਦਾ ਜਿਹੜਾ ਕਿ ਥ੍ਰੈਡ ਹੈਗਾ, ਧਾਗਾ ਹੈਗਾ, ਉਹ ਇਸਤੇਮਾਲ ਕੀਤਾ ਜਾ ਰਿਹਾ। ਨਮਸਕਾਰ, Punjab AMPM ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸੋ lohri ਦੇ ਤਿਉਹਾਰ ਨੂੰ ਕੁਝ ਹੀ ਸਮਾਂ ਬਾਕੀ ਰਹਿ ਗਿਆ ਤੇ lohri ਤੇ ਪਤੰਗਬਾਜ਼ੀ ਨਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਤੇ ਪਤੰਗਬਾਜ਼ਾਂ ਦੇ ਸ਼ੌਂਕ ਨੂੰ ਵੇਖਦਿਆਂ ਹੋਇਆਂ ਜਿਹੜਾ ਕਿ ਹੁਣ ਤੋਂ ਹੀ ludhiana ਦੇ ਦਰੇਸੀ ਗਰਾਊਂਡ ਦੇ ਵਿੱਚ ਡੋਰਾ ਬਣਾਉਣ ਦਾ ਕੰਮ ਸ਼ੁਰੂ ਹੋ ਚੁੱਕਿਆ। ਅਸੀਂ ਪਹੁੰਚੇ ਹਾਂ ਦਰੇਸੀ ਮੈਦਾਨ ਦੇ ਵਿੱਚ, ਜਿੱਥੇ ਕਿ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਡੋਰ ਬਣਾਉਣ ਦਾ ਕੰਮ ਲਗਾਤਾਰ ਕੀਤਾ ਜਾ ਰਿਹਾ ਹੈ, ਕਿਉਂਕਿ lohri ਦੇ ਉੱਪਰ ਕਾਫੀ ਜ਼ਿਆਦਾ ਡਿਮਾਂਡ ਵੱਧ ਜਾਂਦੀ ਹੈ ਜਿਹੜੀ ਡੋਰ ਦੀ। ਪਰ ਅਕਸਰ ਦੇਖਿਆ ਜਾਂਦਾ ਕਿ China Door ਦੀ ਵਰਤੋਂ ਬਹੁਤ ਜ਼ਿਆਦਾ ਹੁੰਦੀ ਹੈ, ਪਰ ਰਵਾਇਤੀ ਜਿਹੜੀ ਡੋਰਾਂ ਨੇ, ਪਹਿਲਾਂ ਜਿਹੜਾ ਕਿ ਧਾਗੇ ਦੀ ਡੋਰ ਸੂਤ ਕੇ ਵੱਲ ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਮੁੜ ਤੋਂ ਵਧਣ ਲੱਗਿਆ। ਇਸ ਕਰਕੇ ਜਿਹੜੀ ਕਿ ਇਸ ਡੋਰ ਦੀ ਡਿਮਾਂਡ ਵੀ ਵਧਣ ਲੱਗੀ ਹੈ। ਸੋ ਇਹ 60 ਸਾਲ ਪੁਰਾਣੀ ਦੁਕਾਨ ਹੈਗੀ ਹੈ ਜਿੱਥੇ ਕਿ ਇਹ ਡੋਰਾ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਤੇ ਇਸ ਦੁਕਾਨ ਦੇ ਮਾਲਕ ਨੇ ਸੁਰਿੰਦਰ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਜਿਹੜੇ ਚਰਚੇ ਕਾਫੀ ਦੂਰ ਦੂਰ ਤੱਕ ਨੇ। ਨਾ ਸਿਰਫ ਪੰਜਾਬ ਸਗੋਂ ਵਿਦੇਸ਼ਾਂ ਤੋਂ ਵੀ ਜਿਹੜੇ ਇਹਨਾਂ ਦੀ ਡੋਰ ਹੈ ਉਹ ਮੰਗਵਾਈ ਜਾਂਦੀ ਹੈ। ਪੰਜਾਬ ਦੇ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਇਹਨਾਂ ਦੀ ਕਾਫੀ ਜਿਹੜੀ ਡੋਰ ਦੀ ਡਿਮਾਂਡ ਹੈਗੀ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਕਿ ਕਾਫੀ ਸਮਾਂ ਜਿਹੜਾ ਕਿ ਤੁਹਾਨੂੰ ਹੋ ਚੁੱਕਿਆ ਇੱਥੇ ਕੰਮ ਕਰਦੇ, 60 ਸਾਲ ਬਹੁਤ ਲੰਮਾ ਅਰਸਾ ਹੁੰਦਾ ਹੈ। ਕਿਸ ਤਰ੍ਹਾਂ ਦੇ ਨਾਲ ਤੁਹਾਡੀ ਸ਼ੁਰੂਆਤ ਹੋਈ ਹੈ ਤੇ ਹੁਣ ਕਿਵੇਂ ਦਾ ਰੁਝਾਨ ਹੈਗਾ ਲੋਕਾਂ ਦੇ ਵਿੱਚ ਡੋਰ ਨੂੰ ਲੈ ਕੇ?
ਦੇਖੋ ਜੀ, ਸਾਡੀ ਇਹ ਡੋਰ ਹੈ ਨਾ, ਸਾਡੇ 12 ਮਹੀਨੇ ਦੁਕਾਨ ਤੇ ਵਿਕਦੀ ਹੈ।
ਜੀ।
ਸਾਡੇ ਕੋਲ ਹਰ ਤਰ੍ਹਾਂ ਦਾ ਗਾਹਕ ਆਉਂਦਾ। ਜਿੰਨਾ ਪਿੰਡ ਹੈ, ਯਾਨੀ ਕਿ ਹਿੰਦੁਸਤਾਨ ਤੋਂ ਹਰ ਸ਼ਹਿਰ ਦਾ ਗਾਹਕ ਆਉਂਦਾ, ਗੁਰਦਾਸਪੁਰ, ਜੰਮੂ, ਯਾਨੀ ਗਰਮੀਆਂ ਦਿੱਲੀ ਦਾ ਗਾਹਕ ਬੜਾ ਆਉਂਦਾ ਸਾਡੇ ਕੋਲ।
ਜੀ।
ਦਿੱਲੀ ਦਾ, ਬੰਬੇ ਦਾ। ਯਾਨੀ ਸਾਡੀ ਇੱਕ ਸਭ ਤੋਂ ਵੱਡੀ ਜਿਹੜੀ ਗੱਲ ਹੈ, ਅਸੀਂ ਕਦੇ ਅੱਜ ਤੱਕ ਚਰਖੜੀ ਡੋਰ ਨਹੀਂ ਘੱਟ ਪਾਈ।
ਜੀ।
ਤੇ ਦੂਜਾ ਡੁਪਲੀਕੇਟ ਡੋਰ ਨਹੀਂ ਵੇਚੀ। ਸਾਡੀ ਡੋਰ ਜਿਸੇ ਵੀ ਦੁਕਾਨ ਤੋਂ, ਕਿਸੇ ਦੁਕਾਨ ਤੇ ਬਾਹਰ ਨਹੀਂ ਮਿਲਦੀ, ਉਹ ਸਿਰਫ ਸਾਡੀ ਦੁਕਾਨ ਤੇ ਹੀ ਮਿਲਦੀ ਹੈ। ਤੇ ਉਹ ਸਾਡੀ ਚਰਖੜੀ ਘੱਟ ਡੋਰ ਸਾਬਤ ਕਰਨ ਵਾਲੇ ਨੂੰ 11,000 ਰੁਪਇਆ ਨਗਦ ਇਨਾਮ ਹੈ ਅਤੇ ਡੁਪਲੀਕੇਟ ਡੋਰ ਘੱਟ ਸਾਬਤ ਕਰਨ ਵਾਲੇ ਨੂੰ 11,000 ਰੁਪਇਆ ਨਗਦ ਇਨਾਮ।
ਵਾਕਈ ਇਹ ਅੰਕਲ ਦੇ ਵੱਲੋਂ ਲਿਖ ਕੇ ਵੀ ਲਗਾਇਆ ਗਿਆ ਹੈ कि चरखड़ी में कम डोर साबित करने वाले को 11,000 रुपए का नगद इनाम दिया जाएगा, डुप्लीकेट डोर साबित करने वाले को भी 11,000 का नगद इनाम मिलेगा। ਇਹ ਖੁੱਲਾ ਚੈਲੰਜ ਹੈ, ਜੇਕਰ ਸਾਬਤ ਕਰੋ ਕਿ ਡੋਰ ਨਕਲੀ ਹੈ ਜਾਂ ਘੱਟ ਹੈ ਤਾਂ 11,000 ਲੈ ਜਾਓ।
ਹਾਂਜੀ, ਬਿਲਕੁਲ, ਕੋਈ ਸਾਬਤ ਕਰੇ ਸਾਡੀ ਗੱਲ ਹੈ, ਜਾਂ ਘੱਟ ਹੈ ਜਾਂ ਡੁਪਲੀਕੇਟ ਧਾਗਾ ਹੈ। ਅਸੀਂ ਵਧੀਆ ਵਧੀਆ ਵਰਧਮਾਨ ਕੰਪਨੀ ਦੇ ਧਾਗੇ ਇਸਤੇਮਾਲ ਕਰ ਰਹੇ ਹਾਂ।
ਸੋ ਵਰਧਮਾਨ ਦਾ ਇੱਕ ਬ੍ਰਾਂਡ ਹੈਗਾ ਜਿਸ ਤੇ ਧਾਗੇ ਦਾ ਇਸਤੇਮਾਲ ਇੱਥੇ ਅੰਕਲ ਦੇ ਵੱਲੋਂ ਡੋਰ ਬਣਾਉਣ ਦੇ ਲਈ ਕੀਤਾ ਜਾਂਦਾ ਹੈ। ਹੋਰ ਕਿਹੜਾ ਕਿਹੜਾ ਮਟੀਰੀਅਲ ਹੈ ਜਿਹੜਾ ਕਿ ਤੁਸੀਂ ਡੋਰ ਬਣਾਉਣ ਦੇ ਵਿੱਚ ਇਸਤੇਮਾਲ ਕਰਦੇ ਹੋ?
ਇਹਦੇ 'ਚ ਸਾਡੇ ਇੱਕ ਤਾਂ ਕੱਚ ਇਸਤੇਮਾਲ ਹੁੰਦਾ, ਦੂਜਾ ਸਾਡਾ ਮਟੀਰੀਅਲ ਹੈ ਆਪਣਾ, ਜਿਹੜੀ ਅਸੀਂ ਲੇਵੀ ਬਣਾਉਂਦੇ ਹਾਂ ਜੀ, ਉਹ ਅਸੀਂ ਆਪ ਬਣਾਉਂਦੇ ਹਾਂ। ਆਮ ਬੰਦੇ ਨੂੰ ਬਣਾ ਨਹੀਂ ਸਕਦਾ ਕੋਈ ਕਾਰੀਗਰ ਸਾਡਾ ਜਾਂ ਹੋਰ। ਉਹਦਾ ਸਾਨੂੰ ਇੱਕ ਐਕਸਪੀਰੀਅੰਸ ਹੈ ਉਹ ਲੇਟੀ ਬਣਾਉਣ ਦਾ। ਉਹਦੇ ਇੱਕ ਤਾਂ ਦੋ ਚੀਜ਼ਾਂ ਪੈਂਦੀਆਂ ਰੋਡ ਦੀ ਚਾਰਜ ਦਾ, ਯਾਨੀ ਉਹਦੀ ਇੰਨੀ ਜੇਬ ਹੈ, ਤੁਸੀਂ ਸਾਡਾ ਮਾਝਾ ਦੇਖੋ ਕਿੰਨੀ ਜੇਬ ਹੈ।
ਤੁਸੀਂ ਗੱਲਬਾਤ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਪਾਕਿਸਤਾਨ 'ਚ ਜਦੋਂ ਤੁਹਾਡੇ ਫਾਦਰ ਸਾਹਿਬ ਇਹ ਕੰਮ ਕਰਦੇ, ਯਾਨੀ ਕਿ ਪੁਸ਼ਤੈਨੀ ਕੰਮ ਕਹਿ ਸਕਦੇ ਹਾਂ ਕਿ ਤੁਹਾਡਾ ਪੁਸ਼ਤੈਨੀਆਂ ਦਾ ਜਿਹੜਾ ਕਿ ਤੁਹਾਡੇ ਫਾਦਰ
ਨਹੀਂ ਜੀ, ਮੇਰੇ ਫਾਦਰ ਸਾਹਿਬ ਗਏ ਉਹ ਕਰਦੇ ਸੀ ਕੰਮ, ਉਹਨਾਂ ਦੇ ਨਾਂ ਦੀ ਦੁਕਾਨ ਹੈ ਕੁੰਤ ਪ੍ਰਕਾਸ਼ lohri ਹੈ ਜੀ।
ਜੀ, ਸੋ ਦੇਖ ਸਕਦੇ ਹੋ ਕਿ ਕਾਫੀ ਜਿਹੜਾ ਕਿ ਇੱਥੇ ਜਿਹੜੇ ਡੋਰ ਦੇ ਚਰਖੜੀਆਂ ਨੇ ਭਰੀਆਂ ਹੋਈਆਂ ਨੇ ਅਤੇ ਬਾਕਾਇਦਾ ਜਿੱਥੇ ਕਿ ਵੱਡੇ ਪੱਧਰ ਤੇ ਹੁਣ ਇਹਦੀ ਸਪਲਾਈ ਵੀ ਜਿਹੜੀ ਆ ਹੁਣ ਹੋਣੀ ਸ਼ੁਰੂ ਹੋ ਜਾਵੇਗੀ। ਅੰਕਲ ਨੇ ਜ਼ਿਕਰ ਕੀਤਾ ਹੈ ਕਿ ਹਿੰਦੁਸਤਾਨ ਦੇ ਵੱਖ-ਵੱਖ ਜਿਹੜੇ ਕਿ ਰਾਜ ਨੇ, ਉੱਥੋਂ ਜਿਹੜੇ ਲੋਕ ਨੇ ਇੱਥੇ China Door ਨੂੰ ਜਿਹੜਾ ਕਿ ਨਕਾਰ ਚੁੱਕੇ ਨੇ ਅਤੇ ਹੁਣ ਰਵਾਇਤੀ ਜਿਹੜੀ ਕਿ ਧਾਗੇ ਦੀ ਸੂਤੀ ਹੋਈ ਡੋਰ ਹੈ, ਉਸ ਦੀ ਮੰਗ ਕਾਫੀ ਤੇਜ਼ ਹੋਈ ਹੈ ਅਤੇ ਇੱਥੋਂ ਡੋਰ ਖਰੀਦਣ ਦੇ ਲਈ ਆਉਂਦੇ ਨੇ। ਅੰਕਲ, ਇਹਦਾ ਕੋਈ ਨੁਕਸਾਨ ਤਾਂ ਨਹੀਂ ਜਿਸ ਤਰ੍ਹਾਂ China Door?
ਨਹੀਂ ਜੀ, ਇਹ ਡੋਰ ਦਾ ਬਿਲਕੁਲ ਕੋਈ ਨੁਕਸਾਨ ਨਹੀਂ ਹੈਗਾ। ਭਾਵੇਂ ਪੰਛੀ ਹੈ, ਭਾਵੇਂ ਕੋਈ, ਇਹ ਡੋਰ ਟੁੱਟ ਜਾਂਦੀ ਹੈ ਨਾ। ਪਰ ਇਹ ਡੋਰ ਇਹ ਮਜ਼ਬੂਤ ਇੰਨੀ ਹੈਗੀ ਹੈ ਨਾ, ਭਾਵੇਂ 100 ਰੁਪਏ ਵਾਲਾ ਪਤੰਗ ਚੜਾ ਲਓ, ਧਾਗਾ ਵਰਧਮਾਨ ਦਾ ਇਹੋ ਜਿਹਾ ਧਾਗਾ ਵੀ ਆਉਂਦਾ, ਭਾਵੇਂ 200 ਰੁਪਏ ਵਾਲਾ ਪਤੰਗ ਚੜਾ ਲਓ।
ਕੋਈ ਡਿਮਾਂਡ ਦੇ ਉੱਪਰ ਕੋਈ ਸਪੈਸ਼ਲ ਡੋਰ ਵੀ ਤਿਆਰ ਕਰਕੇ ਦਿੱਤੀ ਜਾਂਦੀ?
ਸਪੈਸ਼ਲ ਵੀ ਤਿਆਰ ਕਰਕੇ ਦਿੰਦੇ ਆ। ਉਹ ਆਪਣੇ ਗੋਲਡ ਦਾ ਧਾਗਾ ਹੁੰਦਾ ਵਰਧਮਾਨ ਦਾ, ਉਹ ਕੱਚਾ ਧਾਗਾ ਆਪਣਾ 300 ਰੁਪਏ ਦਾ ਇੱਕ ਨਰਾ 900 ਮੀਟਰ ਦਾ ਆਉਂਦਾ ਤੇ 200 ਰੁਪਏ ਉਹਦੀ ਸਤਾਈ ਹੈ, ਉਹਦੀ ਸਪੈਸ਼ਲ ਤਿਆਰ ਕਰਕੇ ਦਿੰਦੇ ਆ।
ਕੀ
ਗਾਹਕ ਆਉਂਦੇ ਆ ਸਾਡੇ ਸਪੈਸ਼ਲ ਤਿਆਰ ਕਰਨ, ਆਰਡਰ ਦੇ ਜਾਂਦੇ ਆ ਸਾਨੂੰ ਕਿ ਸਾਡੇ ਇੰਨੇ ਡੋਰ ਚੜਾਉਣੀ ਬਣਾ ਕੇ ਲੈ ਦਿਓ।
ਜਿਵੇਂ ਕਿ ਤੁਸੀਂ ਜ਼ਿਕਰ ਕੀਤਾ ਹੈ ਕਿ ਤੁਹਾਨੂੰ ਆਰਡਰ ਤੇ ਵੀ ਜਿਹੜੀ ਡੋਰ ਤਿਆਰ ਕਰਨ ਦੇ ਲਈ ਦਿੱਤੀ ਜਾਂਦੀ ਹੈ, ਕੀ ਤੁਸੀਂ ਆਨਲਾਈਨ ਵੀ ਆਪਣੀ ਵਿਕਰੀ ਕਰਦੇ ਹੋ ਡੋਰ ਦੀ ਜਾਂ ਇੱਥੋਂ ਆ ਕੇ ਖਰੀਦਦਾਰੀ ਹੁੰਦੀ ਹੈ?
ਇੱਥੋਂ ਆ ਕੇ ਖਰੀਦਦਾਰੀ ਹੋਣੀ, ਆਨਲਾਈਨ ਨਹੀਂ ਕਰਦਾ।
ਸੋ ਇਹੀ ਦੁਕਾਨ ਸ਼ੁਰੂ ਤੋਂ ਚੱਲਦੀ ਆ ਰਹੀ ਦੇਸੀ ਮੈਦਾਨ ਦੇ ਵਿੱਚ?
ਹਾਂਜੀ, ਮੈਦਾਨ ਦੇ ਵਿੱਚ ਹੈ ਸਾਡੀ ਦੁਕਾਨ, ਭੋਲੇਨਾਥ ਦੇ ਮੰਦਿਰ ਦੇ ਸਾਹਮਣੇ, ਤੇ ਅੱਛੀ ਅਸੀਂ ਸੇਲ ਕਰਦੇ, ਕਿਸੇ ਹੋਰ ਕਿਸੇ ਦੁਕਾਨ ਤੇ ਸਾਡੇ ਡੋਰ ਨਹੀਂ ਜਾਂਦੀ।
ਕਿਸੇ ਦੁਕਾਨਦਾਰ ਨੂੰ ਨਹੀਂ ਦਿੰਦੇ, ਕਿਸੇ ਹੋਲਸੇਲਰ ਨੂੰ ਨਹੀਂ ਦਿੰਦੇ, ਸਿਰਫ ਤੁਸੀਂ ਹੀ
ਕਿਸੇ ਹੋਲਸੇਲਰ ਨਹੀਂ ਦਿੰਦੇ।
ਸੋ ਬਾਕੀ ਇਹ ਦੁਕਾਨ ਦੇਖੋ, ਤਕਰੀਬਨ ਅੰਕਲ ਨੇ ਜ਼ਿਕਰ ਕੀਤਾ ਹੈ ਕਿ 6 ਤੋਂ 7 ਦਹਾਕੇ ਦਾ ਸਮਾਂ ਬੀਤ ਚੁੱਕਿਆ ਹੈ, ਇੱਥੇ ਹੀ ਇਹ ਦੁਕਾਨ ਸਥਾਪਿਤ ਹੈ ਅਤੇ ਸਿਰਫ ਇਸੇ ਦੁਕਾਨ ਤੋਂ ਹੀ ਜਿਹੜਾ ਕਿ ਇਹ ਡੋਰ ਅੱਗੇ ਵੇਚਦੇ ਨੇ। ਕਿਸੇ ਦੁਕਾਨਦਾਰ ਨੂੰ ਨਹੀਂ ਦਿੰਦੇ, ਨਾ ਕਿਸੇ ਹੋਲਸੇਲਰ ਨੂੰ ਦਿੰਦੇ, ਸਗੋਂ ਖੁਦ ਹੀ ਇਹ ਡੋਰ ਦੀ ਵਿਕਰੀ ਕਰਦੇ ਨੇ ਤਾਂ ਕਿ ਇਹਨਾਂ ਦਾ ਜਿਹੜਾ ਕਿ ਨਾਮ ਇਸਤੇਮਾਲ ਕਰਕੇ ਕੋਈ ਹੋਰ ਫਾਇਦਾ ਨਾ ਚੁੱਕੇ।
ਡੁਪਲੀਕੇਟ ਧਾਗਾ, ਯਾਨੀ ਕਿ ਬਾਜ਼ਾਰ 'ਚ ਇੰਨਾ ਡੁਪਲੀਕੇਟ ਧਾਗਾ ਹੈ, ਬਰੇਲੀ ਜਿੰਨਾ ਆ ਰਿਹਾ ਡੁਪਲੀਕੇਟ ਧਾਗਾ ਹੈ। ਅਸੀਂ ਉਹ ਕੰਮ ਨਹੀਂ ਕਰਦੇ ਕਿਉਂਕਿ ਅਸੀਂ ਨਾ ਡੋਰ ਘੱਟ ਪਾਣੀ ਹੈ, ਨਾ ਡੁਪਲੀਕੇਟ। ਸਾਡਾ ਨਰਾ ਪੂਰਾ 1 ਕਿਲੋਮੀਟਰ ਦਾ ਹੁੰਦਾ, 900 ਮੀਟਰ ਦਾ।
ਜਿਹੜੇ China Door ਦਾ ਕਾਫੀ ਇਸਤੇਮਾਲ ਲੋਕਾਂ ਦੇ ਵਿੱਚ ਵਧਿਆ, ਕੀ ਕਹਿਣਾ ਚਾਹੋਗੇ? ਕਾਫੀ ਨੁਕਸਾਨਦੇਹ ਹੈਗੀ ਹੈ।
ਉਹਦੇ ਬਾਰੇ ਅਸੀਂ ਉਹ ਅੱਜ ਕੱਲ੍ਹ ਤੇ ਉਹ ਗੱਟੂ ਐਡਾ ਰਿਹਾ, ਉਹਦੇ ਇੱਕ ਨਰਾ ਵੀ ਡੋਰ ਦਾ ਨਹੀਂ ਹੈਗਾ।
ਪਰ ਲੋਕ ਫਿਰ ਵੀ ਸਮਝਦੇ ਨਹੀਂ ਹੈਗੇ।
ਲੋਕਾਂ ਨੂੰ ਸਮਝ ਆਏ ਤਾਂ ਹੈ। ਆਪ ਆਪਣੇ ਆਪ ਚਲੀ ਜਾਂਦੇ, ਪਿਛਲੇ ਤਾਂ ਬਹੁਤ ਦੁਨੀਆ ਛੱਡ ਗਈ ਹੈ।
ਸਗੋਂ ਜਿਹੜੀ ਰਵਾਇਤੀ ਡੋਰ ਹੈ, ਧਾਗੇ ਨੂੰ ਸੂਤ ਕੇ ਇਹ ਡੋਰ ਬਣਾਈ ਜਾਂਦੀ, ਇਸ ਦੀ ਜਿਹੜੀ ਹੈ ਵਰਤੋਂ ਕਰਿਆ ਕਰੋ, ਇਸ ਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ। ਸਗੋਂ ਇਹ ਜਿਹੜੇ ਕਿ ਕਾਫੀ ਜ਼ਿਆਦਾ ਪਸੰਦ ਵੀ ਕੀਤੀ ਜਾ ਰਹੀ ਹੈ। ਪਹਿਲਾਂ ਦੇ ਸਮੇਂ ਦੇ ਵਿੱਚ ਜਿਹੜੇ ਕਿ ਪਤੰਗ ਨੇ ਇਸੇ ਡੋਰ ਦੇ ਨਾਲ ਹੀ ਉਡਾਏ ਜਾਂਦੇ ਸਨ ਤੇ ਹੁਣ ਮੁੜ ਤੋਂ ਜਿਹੜਾ ਕਿ ਲੋਕਾਂ ਦਾ ਰੁਝਾਨ ਹੈ ਡੋਰ ਦੇ ਵੱਲ ਵਧਿਆ ਹੈ। ਸੋ ਜਿਹੜੇ ਯੂਥ ਹੈਗਾ ਹੈ ਅੰਕਲ, ਜਿਹੜੀ ਨਵੀਂ
ਜਿਹੜਾ ਯੂਥ ਹੈ ਨਾ, ਆਪਣੇ ਬੱਚੇ ਨੂੰ ਉਡਾਉਣਾ ਚਾਹੀਦਾ China Door ਤੋਂ, ਕਿਉਂਕਿ ਬੱਚੇ ਇਹੋ China Door ਹੈ, ਆਮ ਨਹੀਂ ਉਡਾ ਰਹੇ ਆ। ਆਪਣੇ ਬੱਚਿਆਂ ਨੂੰ China Door ਹੈ, ਬੱਚਾ ਦਾ ਸਾਡੇ China Door ਮੰਗਦਾ। ਯਾਨੀ ਕਿ ਅਸੀਂ China Door ਵੀ ਐਸੇ ਕਰਕੇ ਅਸੀਂ ਤਾਂ ਵਿੱਚ ਹੀ ਨਹੀਂ ਨਾ ਕਦੇ, ਸਾਡਾ ਤਾਂ ਸਾਰਾ ਕੰਮ ਹੀ ਧਾਗੇ ਦਾ ਸ਼ੁਰੂ ਤੋਂ, ਅਸੀਂ ਨਾ ਕਦੇ ਕਰਨਾ।
ਸੋ ਇਹ ਜਿਹੜੀ ਡੋਰ ਹੈ, ਭਾਵੇਂ ਬੱਚਾ ਹੋਵੇ ਭਾਵੇਂ ਨੌਜਵਾਨ ਹੋਵੇ, ਕੋਈ ਵੀ ਇਸਤੇਮਾਲ
ਭਾਵੇਂ ਇਹਦਾ 100 ਰੁਪਏ ਵਾਲਾ ਪਤੰਗ ਚੜਾ ਲਓ, ਭਾਵੇਂ 200 ਰੁਪਏ ਵਾਲਾ ਪਤੰਗ ਚੜਾ ਲਓ, ਜਿਹੜੇ ਓਰੀਜਨਲ ਧਾਗੇ ਆ।
ਜੀ, ਸੋ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਵੀ। ਅੰਕਲ, ਅੰਦਰ ਆ ਕੇ ਦਿਖਾਓ ਕਿ ਜਿਹੜੇ ਕਿ ਤੁਹਾਡੇ ਕੋਲ ਇੱਥੇ ਗੱਟੂ ਤਿਆਰ ਕੀਤੇ ਗਏ ਨੇ, ਇਹ ਛੋਟੇ ਗੱਟੂ ਨੇ ਤੇ ਇਹਦੇ ਉੱਪਰ ਕਿੰਨੇ ਕੁ ਨੜੇ ਆ ਜਾਂਦੇ ਨੇ?
ਇਹ ਇੱਕ ਨਰੇ ਦਾ ਗੱਟੂ ਹੈ, ਇਹ ਦੋ ਨਰੇ ਦਾ, ਇਹ ਤੇ ਤਿੰਨ ਨਰੇ ਦਾ, ਛੇ ਨਰੇ ਦਾ, ਚਾਰ ਨਰੇ ਦਾ। ਆਹ ਦੇ ਥੱਲੇ ਹੱਥ ਦੇਖੋ। ਆਹ ਦੇਖੋ ਕਿੰਨੇ ਸ਼ਾਨਦਾਰ ਰੰਗ ਹੈ ਚੋਣੀਆਂ ਦੇ।
ਜੀ, ਸੋ ਇਹ ਦੇਖਦੇ ਹੋ ਕਿ ਇਹ ਸਭ ਤੋਂ ਵੱਡੀ ਜਿਹੜਾ ਕਿ ਗੱਟੂ ਹੈਗਾ ਆ।
ਸਭ ਤੋਂ ਵੱਡਾ ਆਹ ਗੱਟੂ ਹੈ ਜੀ, ਛੇ ਨਰੇ।
ਇਹਦਾ ਕਿੰਨਾ ਰੇਟ ਹੈ ਜੀ?
ਇਹ 1400 ਰੁਪਏ ਦੀ ਚਾਰ ਨਰਿਆਂ ਦੀ। ਇਹ ਛੇ ਨਰਿਆਂ ਦੀ ਹੈ, ਦੇਖੋ ਕਿੰਨੇ ਸ਼ਾਨਦਾਰ, ਕਲਰ ਵੀ ਕਿੰਨੇ ਸ਼ਾਨਦਾਰ।
ਸੋ ਸਾਰਿਆਂ ਦੇ ਉੱਪਰ ਜੇ ਧਾਗੇ ਦਾ ਇਸਤੇਮਾਲ ਹੈਗਾ, ਉਹ ਸੇਮ ਹੀ ਕੀਤਾ ਜਾਂਦਾ ਜਾਂ ਕੁਝ ਕੁਆਲਿਟੀ ਦਾ ਫਰਕ ਵੀ ਹੁੰਦਾ ਹੈ?
ਕੁਆਲਿਟੀ ਇਹਦੇ ਵਿੱਚ ਦੋ ਆਉਂਦੀਆਂ ਜੀ। ਇਹਦੇ ਵਿੱਚ ਦੋ ਕੁਆਲਿਟੀ ਆਉਂਦੀਆਂ, ਉਹ ਵੀ ਦੱਸਦਾ ਮੈਂ ਤੁਹਾਨੂੰ।
ਸੋ ਬਾਕੀ ਦੇਖ ਸਕਦੇ ਹੋ ਕਿ ਕਿਸ ਕਦਰ ਜਿਹੜਾ ਕਿ ਇੱਥੇ ਵੱਡਾ ਅੰਬਾਰ ਜਿਹੜਾ ਲੱਗਿਆ ਹੋਇਆ ਗੱਟੂਆਂ ਦਾ, ਹਰੇਕ ਦੇ ਉੱਪਰ ਜਿਹੜੀ ਕੀ ਹੈ ਉਹ ਡੋਰ ਭਰੀ ਹੋਈ ਹੈ ਅਤੇ ਹੁਣ ਥੋੜਾ ਹੀ ਸਮਾਂ, ਮਹਿਜ਼ ਇੱਕ ਮਹੀਨਾ ਕਹਿ ਸਕਦੇ ਹਾਂ ਕਿ ਬਾਕੀ ਰਹਿ ਗਿਆ ਲੋਹੜੀ ਦੇ ਤਿਉਹਾਰ ਨੂੰ। ਅਜਿਹੇ ਦੇ ਵਿੱਚ ਜਿਹੜੀ ਕਿ ਇਸ ਡੋਰ ਦੀ ਮੰਗ ਕਾਫੀ ਵਧੀ ਹੈ।
ਚੈਲੰਜ ਦਾ ਵਰਧਮਾਨ ਦਾ, ਇਹ ਤਾਂ ਹੈਗਾ 300 ਰੁਪਏ ਦਾ ਕੱਚਾ ਆ ਰਿਹਾ। ਇਹ ਜਿਹੜਾ ਕੱਚਾ 1200 ਰੁਪਏ ਦਾ, ਇਹ ਐਡਾ ਵਧੀਆ ਧਾਗਾ ਹੈ, ਇਹਦੇ ਨਾਲ 200 ਰੁਪਏ ਵਾਲਾ ਪਤੰਗ ਵੱਜ ਜਾਂਦਾ।
ਸੋ ਬਾਕੀ ਇਹ ਤੁਹਾਨੂੰ ਐਕਸਪੈਰੀਮੈਂਟ ਕਰਕੇ ਦਿਖਾ ਰਹੇ ਹਾਂ ਕਿ ਇਸ ਧਾਗੇ ਦੇ ਵਿੱਚ ਜਿਹੜੀ ਆ ਉਹ ਆ ਕਿੰਨੀ ਹੈਗਾ ਆ ਕਿ ਇਹ ਇੰਨਾ ਪੱਕਾ ਹੈਗਾ ਕਿ ਥੋੜੇ ਬਹੁਤੇ ਜੋੜ ਨੂੰ ਤਾਂ ਇਹ ਕੁਝ ਸਮਝਦਾ ਹੀ ਨਹੀਂ ਹੈਗਾ। ਸੋ ਕਾਫੀ ਜਿਹੜਾ ਕਿ ਜ਼ੋਰ ਲਗਾ ਕੇ ਇਸ ਨੂੰ ਤੋੜਨਾ ਪੈ ਰਿਹਾ। ਦੇਖ ਸਕਦੇ ਹੋ ਜਿਹੜਾ ਕਿ ਇਹ ਤੁਹਾਨੂੰ ਦਿਖਾ ਰਿਹਾ ਕਿੰਨੀ ਚੰਗੀ ਕੁਆਲਿਟੀ ਦਾ ਜਿਹੜਾ ਕਿ ਥ੍ਰੈਡ ਹੈਗਾ, ਧਾਗਾ ਹੈਗਾ, ਉਹ ਇਸਤੇਮਾਲ ਕੀਤਾ ਜਾ ਰਿਹਾ। ਅੰਕਲ, ਆ ਕੀ ਇਹਨੂੰ ਸਪੈਸ਼ਲ ਆਰਡਰ ਤੇ ਦਿੰਦੇ ਹੋ ਜਾਂ ਇਹ ਤੁਹਾਨੂੰ
ਇਹ ਸਪੈਸ਼ਲ ਆਰਡਰ ਦਿੰਦੇ ਆ। ਇਹ ਵਰਧਮਾਨ ਦਾ ਗੋਲਡ ਪਾਂਡੇ ਦੀ ਡੋਰ ਆ।
ਅੱਛਾ, ਇਹ ਇਸ ਧਾਗੇ ਦੀ ਸਪੈਸ਼ਲ door ਤਿਆਰ ਕਰਦੇ ਹੋ?
ਹਾਂਜੀ।
ਤੇ ਜਿਹੜੀ ਆਮ ਰੂਟੀਨ ਹੈ ਉਹ ਇਹ ਹੂੰ
ਉਹ ਇਹ ਧਾਗਾ, ਇਹ ਵੀ ਬਹੁਤ ਵਧੀਆ ਧਾਗਾ।
ਹੂੰ ਹੂੰ
ਆਮ ਘਟੀਆ ਮਾਲ ਨਹੀਂ ਅਸੀਂ ਇਸਤੇਮਾਲ ਕਰਦੇ, ਜਿਹੜਾ ਡੁਪਲੀਕੇਟ ਮਾਲ ਆ ਉਹ ਨਹੀਂ ਅਸੀਂ ਇਸਤੇਮਾਲ ਕਰਦੇ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਦਿਖਾਇਆ ਹੈਗਾ ਕਿ ਇਹ ਧਾਗੇ ਜਿਹੜਾ ਖੁਦ ਆਰਡਰ ਦੇ ਕੇ ਹੀ ਤਿਆਰ ਕੀਤਾ ਜਾਂਦਾ ਹੈਗਾ ਆ। ਤੁਹਾਨੂੰ ਦਿਖਾਉਂਦੇ ਆ ਕਿ ਇਹ ਜਿਹੜਾ ਧਾਗਾ ਤੁਹਾਨੂੰ ਦਿਖਾਇਆ, ਉਸ ਦੇ ਉੱਪਰੋਂ ਇਹ ਜਿਹੜੀ door ਹੈਗੀ ਹੈ ਇਹ ਤਿਆਰ ਕੀਤੀ ਜਾ ਰਹੀ ਹੈ, ਜੋ ਕਿ ਕਾਫੀ ਜ਼ਿਆਦਾ ਵਧੀਆ ਕੁਆਲਿਟੀ ਦੇ ਵਿੱਚ ਹੈ। ਇਹ ਜੋ door ਜਿਹੜੀ ਸੂਤੀ ਜਾ ਰਹੀ ਹੈ ਅਤੇ ਬਕਾਇਦਾ ਮਕੈਨਿਕ ਵੀ ਜਿਹੜੇ ਕਿ ਇੱਥੇ ਲਾਏ ਹੋਏ ਨੇ, ਜਿਨ੍ਹਾਂ ਦੇ ਵੱਲੋਂ ਇਹ ਜਿਹੜੀ ਕਿ door ਸੂਤਣ ਦਾ ਕੰਮ ਕੀਤਾ ਜਾ ਰਿਹਾ ਹੈ। ਇਹ ਜਿਹੜੇ ਕਿ ਵਿਅਕਤੀ ਨੇ ਕਾਫੀ ਮਿਹਨਤ ਮੁਸ਼ੱਕਤ ਕਰ ਰਹੇ ਨੇ ਤਾਂ ਕਿ ਜਿਹੜੀ ਡਿਮਾਂਡ ਦੇ ਅਕੋਰਡਿੰਗ ਹੈ ਆਉਣ ਵਾਲੀ lohri ਦੇ ਸੀਜ਼ਨ ਦੇ ਵਿੱਚ ਸਪਲਾਈ ਹੈ ਉਸ ਨੂੰ ਪੂਰਾ ਕੀਤਾ ਜਾ ਸਕੇ। ਸੋ ਅਸੀਂ ਵੀ ਅਪੀਲ ਕਰਦੇ ਹਾਂ ਕਿ ਤੁਸੀਂ China Door ਦਾ ਇਸਤੇਮਾਲ ਨਾ ਕਰਿਆ ਕਰੋ, ਇਹ ਜਿਹੜੀਆਂ ਕਿ ਧਾਗੇ ਦੀ ਸੂਤੀ ਹੋਈ ਰਵਾਇਤੀ ਡੋਰਾਂ ਨੇ ਇਸ ਦਾ ਇਸਤੇਮਾਲ ਕਰੋ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਸੋ ਇਸ ਪੇਸ਼ਕਸ਼ ਦੇ ਵਿੱਚ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।